ਅੱਛਾ, ਨੋ ਡਾਊਟ JSDC ਇੱਕ ਬ੍ਰਾਂਡ ਬਣ ਚੁੱਕਿਆ, ਪਰ ਤੁਹਾਨੂੰ ਇਸ ਗੱਲ ਦਾ ਕਦੋਂ ਅਹਿਸਾਸ ਹੋਇਆ ਕਿ ਨਹੀਂ ਯਾਰ, ਹੁਣ ਗੱਲ ਬਣ ਗਈ ਹੈ, ਮਤਲਬ ਕੰਮ ਠੀਕ ਚੱਲ ਪਿਆ, ਮਤਲਬ ਤੁਹਾਨੂੰ ਲੱਗਿਆ ਹੋਵੇ ਕਿ ਸਹੀ ਰਾਹ ਤੇ ਪੈ ਗਏ?
ਜਦੋਂ ਮੈਂ ਥੋੜਾ ਬਾਹਰ ਜਾਂਦਾ ਰਿਹਾ ਜੀ, ਮਤਲਬ ਦੁਬਈ ਦੇ ਵਿੱਚ ਵੀ ਕੁਝ ਲੋਕਾਂ ਦੇ ਵਿੱਚ ਪਛਾਣ ਬਣੀ, ਕੁਝ ਕੰਪਨੀਆਂ ਦੇ ਵਿੱਚ ਜਦੋਂ ਅਸੀਂ ਮਾਰਕੀਟਿੰਗ ਲਈ ਜਾਂਦੇ ਸੀਗੇ ਤੇ ਜਦੋਂ ਅਸੀਂ ਦੱਸਦੇ ਸੀ, ਆਪਣੀ ਮਾਰਕੀਟਿੰਗ ਕਰਨ ਲਈ ਸ਼ੁਰੂ ਕਰਦੇ ਸੀ, ਤਾਂ ਉਹ ਮੈਨੇਜਰ ਕਈ ਵਾਰੀ ਆਪਣੇ ਕੋਲੋਂ ਹੀ ਕਹਿ ਦਿੰਦਾ ਸੀਗਾ ਕਿ ਤੁਸੀਂ JSDC group ਦੇ ਚੇਅਰਮੈਨ ਹੋ? ਤਾਂ ਮੈਂ ਦੱਸਦਾ ਹਾਂਜੀ। ਫਿਰ ਉਹ ਦੱਸਦਾ ਸੀ ਕਿ ਸਾਨੂੰ ਤਾਂ ਬਹੁਤ ਕੰਪਨੀਆਂ ਤੋਂ ਤੁਹਾਡੇ ਬਾਰੇ ਬਹੁਤ ਪੋਜ਼ਿਟਿਵ ਫੀਡਬੈਕ ਮਿਲੀ ਆ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਸੀਗੇ, ਪਰ ਤੁਸੀਂ ਆਪ ਹੀ ਸਾਨੂੰ ਮਿਲਣ ਆ ਗਏ ਆ। ਤੇ ਇਸ ਕਰਕੇ ਸਾਨੂੰ ਲੱਗਦਾ ਸੀਗਾ ਕਿ ਹਾਂ, ਅਸੀਂ ਕੁਝ ਅੱਛਾ ਕਰ ਚੁੱਕੇ ਆ, ਜਿਹਦੇ ਕਰਕੇ ਸਾਡਾ ਜਿਹੜਾ ਨਾਮ ਆ ਉਹ ਪਹਿਲਾਂ ਹੀ ਉਹ ਕੰਪਨੀਆਂ ਦੇ ਵਿੱਚ ਜਾ ਚੁੱਕਾ ਆ।
ਜੀ birkamal ਜੀ, ਮੈਂ ਮਹਿਸੂਸ ਕਰਦਾ ਜਿਹੜੇ ਮਿਡਲ ਈਸਟ ਅੰਦਰ ਲੋਕ ਜਾਂਦੇ ਨੇ, ਉਹਨਾਂ ਦੇ ਨਾਲ ਮੋਟੇ ਤੌਰ ਤੇ ਦੋ ਚਾਰ ਤਰ੍ਹਾਂ ਦੀਆਂ ਠੱਗੀਆਂ ਹੋ ਰਹੀਆਂ। ਨੰਬਰ 1 ਕਿ ਏਜੰਟ ਜਦੋਂ ਕਹਿੰਦਾ ਹੈ ਕਿ ਤੁਹਾਨੂੰ ਉੱਥੇ ਜਾ ਕੇ 2200, 2500, 2600, 3000 ਦਰਾਮ ਤਨਖਾਹ ਮਿਲੂਗੀ, ਉਹ ਜਦੋਂ ਉੱਥੇ ਚਲੇ ਜਾਂਦੇ ਆ ਤਾਂ ਉਹ 2200 ਜਿਹੜਾ ਉਹ 1100 ਰਹਿ ਜਾਂਦਾ। ਫਿਰ ਕਿਹਾ ਜਾਂਦਾ ਅਕੋਮੋਡੇਸ਼ਨ ਮਿਲੂਗੀ ਜੀ ਤੁਹਾਨੂੰ, ਫੂਡ ਮਿਲੂਗਾ, ਟਰਾਂਸਪੋਰਟ ਮਿਲੂਗਾ, ਉਹ ਵੀ ਉੱਥੇ ਜਾ ਕੇ ਉਹਦੇ 'ਚ ਉਹ ਪੂਰੀ ਗੱਲ ਨਹੀਂ ਨਿਕਲਦੀ। ਜਾਂ ਇੱਥੋਂ ਸਿਕਿਉਰਿਟੀ ਗਾਰਡ ਕਰਕੇ ਲੈ ਜਾਂਦੇ ਆ, ਉੱਥੇ ਜਾ ਕੇ ਮੁੜ ਕੇ ਉਹਦੇ ਕੋਲੋਂ ਲੇਬਰ ਕਰਵਾਉਂਦੇ ਆ। ਇਹ ਤਿੰਨਾਂ ਚੀਜ਼ਾਂ ਬਾਰੇ ਤਫਸੀਲ ਕਰੋ ਕਿ ਲੋਕ ਇਸ ਠੱਗੀ ਦਾ ਸ਼ਿਕਾਰ ਹੁੰਦੇ ਕਿਵੇਂ ਆ, ਇਸ ਠੱਗੀ ਦਾ ਸ਼ਿਕਾਰ ਹੋਣ ਤੋਂ ਬਚਿਆ ਕਿਵੇਂ ਜਾ ਸਕਦਾ ਔਰ ਇਹ ਠੱਗੀ ਹੁੰਦੀ ਕਿਉਂ ਆ, ਕਦੋਂ ਹੁੰਦੀ ਆ?
ਮੈਂ ਤੁਹਾਨੂੰ ਪਹਿਲਾਂ ਦੱਸਦਾ ਜੀ, ਆਪਣੇ ਲੋਕੀ ਵੀ ਪਹਿਲਾਂ ਤਾਂ ਸੋਚਦੇ ਨਹੀਂ ਕਈ ਵਾਰੀ ਅਪਲਾਈ ਕਰਨ ਲੱਗਿਆਂ। ਜਿਹੜੇ ਵੀ ਏਜੰਟ ਦੇ ਕੋਲੋਂ ਅਪਲਾਈ ਕਰਨਾ ਚਾਹੁੰਦੇ ਆ, ਪਹਿਲਾਂ ਤਾਂ ਉਹਦਾ ਬੈਕਗਰਾਉਂਡ ਵੀ ਨਹੀਂ ਕਦੀ ਚੈੱਕ ਕਰਦੇ। ਉਹ ਕਈ ਵਾਰੀ ਐਡ ਦੇਖਦੇ ਆ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ, ਜ਼ਿਆਦਾ ਤਨਖਾਹ ਲਿਖੀ ਹੁੰਦੀ ਆ, ਘੱਟ ਖਰਚਾ ਲਿਖਿਆ ਹੁੰਦਾ ਆ, ਉਹ ਬੜੀ ਜਲਦੀ ਉਹਦੇ ਵੱਲ ਅਟਰੈਕਟਿਵ ਹੋ ਜਾਂਦੇ ਆ।
ਚੈੱਕ ਕੀ ਕਰਨਾ ਹੁੰਦਾ ਏਜੰਟ ਦਾ?
ਇਸ ਨੂੰ ਚੈੱਕ ਕਰਨ ਲਈ ਮੈਂ ਤੁਹਾਨੂੰ ਦੱਸ ਦਿੰਦਾ ਆ ਜੀ ਕਿ ਇੰਡੀਆ ਗਵਰਨਮੈਂਟ ਦੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਆ, ਜਿਸ ਨੂੰ ਆਪਾਂ ਵਿਦੇਸ਼ ਮੰਤਰਾਲਾ ਕਹਿੰਦੇ ਆ। ਇਹ ਜਿਹੜੀ ਮਿਨਿਸਟਰੀ ਆ, ਇਹ ਇਸ ਚੀਜ਼ ਦੇ ਉੱਤੇ ਸਾਰਾ ਚੈੱਕ ਕਰਦੀ ਆ, ਇਹ ਇੱਕ ਲਾਇਸੈਂਸ ਇਸ਼ੂ ਕਰਦੀ ਆ। ਜਿਨ੍ਹਾਂ ਦੇ ਕੋਲ ਇਹ ਲਾਇਸੈਂਸ ਹੈ, ਉਹੀ ਵਰਕ ਵੀਜ਼ਾ ਦੇ ਉੱਤੇ ਲੋਕਾਂ ਨੂੰ ਬਾਹਰ ਭੇਜ ਸਕਦੇ ਨੇ। ਹੁਣ ਕੁਝ ਲਾਇਸੈਂਸ ਜਿੱਦਾਂ ਕੁਝ ਸਟੇਟ ਗਵਰਨਮੈਂਟ punjab ਜਾਂ ਹੋਰ ਵੀ ਇਸ਼ੂ ਕਰਦੀਆਂ ਆ, ਬਟ ਉਹਦੇ ਵਿੱਚ ਤੁਸੀਂ ਇੱਕ ਕੰਸਲਟੈਂਸੀ ਸਰਵਿਸ ਕਰ ਸਕਦੇ ਹੋ।
ਠੀਕ ਹੈ।
ਜੇ ਤੁਸੀਂ ਵਰਕ ਵੀਜ਼ਾ, ਪਰਮਾਨੈਂਟ ਰੈਜ਼ੀਡੈਂਸੀ, ਕੋਈ ਰਿਕਰੂਟਮੈਂਟ ਕਰਨੀ ਚਾਹੁੰਦੇ ਆ, ਤੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਇੱਕ ਬਹੁਤ ਹੀ ਮੋਟੀ ਸਿਕਿਉਰਿਟੀ ਡਿਪੋਜ਼ਿਟ ਸਾਨੂੰ ਦੇਣਾ ਪੈਂਦਾ ਆ, ਜੋ ਕਿ 50 ਲੱਖ ਰੁਪਇਆ ਆ। ਅਸੀਂ ਉਹ ਜਮ੍ਹਾਂ ਕਰਾਉਂਦੇ ਆ। ਸਾਰੀ ਸਾਡੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਆ, ਸਾਡੀ ਐਜੂਕੇਸ਼ਨ ਦੀ ਚੈਕਿੰਗ ਹੁੰਦੀ ਆ, ਉਹ ਦੇਖ ਕੇ ਸਾਨੂੰ ਸਰਟੀਫਾਈ ਕੀਤਾ ਜਾਂਦਾ, ਫਿਰ ਲਾਇਸੈਂਸ ਇਸ਼ੂ ਹੁੰਦਾ ਆ। ਮੈਂ ਤੁਹਾਨੂੰ ਦੱਸ ਦਿਆਂ, ਪੂਰੇ ਇੰਡੀਆ ਦੇ ਵਿੱਚ ਸ਼ਾਇਦ ਆਫਿਸ ਤਾਂ ਲੱਖਾਂ ਕਰੋੜਾਂ ਹੋਣਗੇ, ਪਰ ਜਿਨ੍ਹਾਂ ਦੇ ਕੋਲ ਮਿਨਿਸਟਰੀ ਆਫ ਐਕਸਟਰਨਲ ਅਫੇਅਰ the licence ਆ, ਉਹ ਤਕਰੀਬਨ 2600 ਏਜੰਸੀਆਂ ਨੇ ਸਿਰਫ।
ਅੱਛਾ, ਪੂਰੇ ਦੇਸ਼ 'ਚ?
ਪੂਰੇ ਦੇਸ਼ ਦੇ ਵਿੱਚ 2600 ਨੇ।
You are one of them?
ਜੀ, ਪੂਰੇ ਉਹਨਾਂ ਦੇ ਵਿੱਚੋਂ ਅਸੀਂ ਇੱਕ ਆ। ਔਰ ਦੱਸਾਂ ਤੁਹਾਨੂੰ ਕਿ ਪੂਰੇ punjab ਦੇ ਵਿੱਚ ਤਕਰੀਬਨ 270 ਏਜੰਸੀਆਂ ਨੇ ਜਿਨ੍ਹਾਂ ਕੋਲ ਇਹ ਮਿਨਿਸਟਰੀ ਦਾ ਰਿਕਰੂਟਮੈਂਟ ਲਾਇਸੈਂਸ ਆ।